ਤੇ ਉਸ ਨੇ ਆਂਦੇ ਹੀ ਦੂਜੀ ਵਾਰਦਾਤ ਨੂੰ ਅੰਜਾਮ ਦਿੱਤਾ।
ਦਾ ਵੀ ਹੋਵੇ, ਇਹ ਕੰਮ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਤੇ ਪੰਜਾਬ ਦੇ ਵਿੱਚ ਜਿਹੜੇ ਵੀ ਐਮਸੀ, ਸਰਪੰਚ, ਐਮਐਲਏ ਇਹਨਾਂ ਨੂੰ ਵੋਟਰ ਕਾਰਡ ਬਣਾ ਬਣਾ ਕੇ ਦਿੰਦੇ ਆ, ਉਹ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤੇ ਉਹਨਾਂ ਦੇ ਵੀ ਜੁੱਤੀ ਫੇਰੀ ਜਾਏਗੀ ਫੜ ਕੇ। ਭਾਵੇਂ ਸਾਡੀ ਅੱਧੀ ਉਮਰ ਦੁਬਾਰਾ ਜੇਲ੍ਹਾਂ 'ਚ ਨਿਕਲ ਜਾਏ, ਕੋਈ ਪਰਵਾਹ ਨਹੀਂ ਸਾਨੂੰ।
ਬਾਬਾ ਕੀ ਨਾਂ ਜੀ ਆਪਣਾ? ਖਾਲਸਾ।
ਗੁਰਪ੍ਰੀਤ ਸਿੰਘ, ਜ਼ਿਲ੍ਹਾ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਅਰਬਾ ਖਰਬਾ ਤਰਨਾ ਦਲ ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਚੜ੍ਹਤ ਸਿੰਘ ਜੀ।
ਸੇਵਾ ਸੇਵਾਦਾਰ ਸੁਖਜਿੰਦਰ ਸਿੰਘ। ਬਾਬਾ ਜਿਹੜਾ ਅੱਜ ਫਲੈਗ ਮਾਰਚ ਵੀ ਕੱਢਿਆ ਆ, ਇਹ ਮਤਲਬ ਕੀ ਉਦੇਸ਼ ਦੇਣਾ ਚਾਹੁੰਦੇ ਆ ਫਲੈਗ ਮਾਰਚ?
ਹਾਂਜੀ, ਇਹ ਉਦੇਸ਼ ਇਹੋ ਹੀ ਵੀ ਜਿਹੜੇ ਇਹ ਜਿੰਨੇ ਵੀ ਪ੍ਰਵਾਸੀ ਭਈਏ ਮੰਡੀ ਦੇ ਵਿੱਚ ਰੇਹੜੀਆਂ ਲਾਉਂਦੇ ਆ, ਇਹ ਕਿਸੇ ਵੀ ਪੰਜਾਬੀ ਬੰਦੇ ਨੂੰ ਉੱਥੇ ਰੁਜ਼ਗਾਰ ਨਹੀਂ ਕਰਨ ਦਿੰਦੇ। ਸਾਡੇ ਨਾਲ ਹੀ ਇੱਥੇ ਆ ਪੰਜਾਬੀ ਵੀਰ ਆ ਤੇ ਉਹ ਉੱਥੇ ਕੰਮ ਕਰਦਾ, ਉਹਦੀਆਂ ਪੰਜ ਰੇਹੜੀਆਂ ਲੱਗਦੀਆਂ ਸੀ, ਇਹਨਾਂ ਨੇ ਉਹਨੂੰ ਭਜਾ ਦਿੱਤਾ ਭਈਆਂ ਨੇ ਤੰਗ ਕਰਕੇ। ਸਾਡੇ ਬੇਗੈਰਤ ਪੰਜਾਬੀ ਜਿਹੜੇ ਆ, ਆੜ੍ਹਤੀਏ ਲਾ ਲਓ ਤੇ ਜਾਂ ਸਬਜ਼ੀ ਮੰਡੀ ਦੇ ਵਪਾਰੀ ਲਾ ਲਓ, ਇਹ ਭਈਆਂ ਨੂੰ ਉਧਾਰ ਦਿੰਦੇ ਪੰਜ ਪੰਜ ਲੱਖ ਦਾ ਤੇ ਪੰਜਾਬੀ ਦਾ ਕਿਸੇ ਦਾ ਸਾਥ ਨਹੀਂ ਦਿੰਦੇ। ਇਹ ਉਹਨਾਂ ਨੂੰ ਸੁਚੇਤ ਕਰਨ ਚੱਲੇ ਆ ਕਿ ਆਪਣੇ ਪੰਜਾਬੀਆਂ ਨੂੰ ਰੁਜ਼ਗਾਰ ਦਿਓ। ਕੱਲ੍ਹ ਨੂੰ ਇਹਨਾਂ ਭਈਆਂ ਨੇ ਤੁਹਾਡੀਆਂ ਹੀ ਧੀਆਂ ਭੈਣਾਂ ਲੈ ਕੇ ਭੱਜਣਾ ਤੇ ਤੁਹਾਡੇ ਹੀ ਬੱਚੇ ਮਾਰਨੇ ਨੇ, ਇਹਨਾਂ ਨੂੰ ਕਿਸੇ ਨੂੰ ਬਖਸ਼ਣਾ ਨਹੀਂਗਾ।
ਤੇ ਇਹਦੇ ਬਾਰੇ ਤੁਹਾਡੀ ਕਿਸੇ ਪ੍ਰਸ਼ਾਸਨ ਨਾਲ ਗੱਲ ਹੋਈ ਆ?
ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ ਹੁਣ ਤੱਕ ਤੇ ਜੋ ਪ੍ਰਸ਼ਾਸਨ ਨੇ ਕੀਤਾ ਸਹੀ ਕੀਤਾ ਵਾ, ਬੰਦੇ ਨੂੰ ਫੜ ਲਿਆ, ਉਹ 'ਤੇ ਕੇਸ ਪਾਤਾ। ਪਰ ਕੇਸ ਪਾ ਕੇ ਕੀ ਹੋ ਜਾਣਾ, ਬੰਦਾ ਪਹਿਲਾਂ ਵੀ ਸੱਤ ਸਾਲ ਕੱਟ ਕੇ ਆਇਆ ਕ- ਬਲਾਤਕਾਰ ਦੇ ਕੇਸ ਦੇ ਵਿੱਚ।
ਕਾਨੂੰਨ ਪ੍ਰਸ਼ਾਸਨ ਜਿਹੜਾ ਵਾ ਕੇਸ ਬਣਾ ਕੇ ਅੱਗੇ ਭੇਜ ਦੇਗਾ ਕਿ ਜੱਜ ਦੀ ਮਰਜ਼ੀ ਆ, ਜੱਜ ਨੇ ਕੀ ਕਰਨਾ।
ਬਾਬਾ ਜੀ, ਇਹ ਜਿਹੜਾ ਬੰਦੇ ਨੇ ਇਹ ਘਿਨਾਉਣਾ ਕੰਮ ਕੀਤਾ ਆ, ਉਹ ਸਿਰਫ ਉਹ ਬ- ਬੱਚੇ ਨਾਲ ਕੋਈ ਗਲਤ ਕੰਮ ਕਰਨਗੇ, ਇਹਦੇ ਪਿੱਛੇ ਕੋਈ ਰੰਜਿਸ਼ ਦਾ ਮਾਮਲਾ ਜਾਂ ਕਿੱਦਾਂ ਆ?
ਬੱਚੇ ਦੇ ਨਾਲ ਰੇਪ ਕੀਤਾ ਜੀ। ਬੱਚੇ ਪਰਿਵਾਰ ਕਹਿੰਦਾ ਸਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ, ਕੋਈ ਲੜਾਈ ਝਗੜਾ ਨਹੀਂ, ਕੋਈ ਕੁਛ ਨਹੀਂ ਸੀ। ਇਹ
ਉਹਦੇ ਪਿੱਛੇ ਤਾਂ ਕੋਈ ਨਾ ਕੋਈ ਬੰਦਾ ਹੋ ਸਕਦਾ ਵੇ ਜਿਹੜੇ ਦੰਗੇ ਭੜ- ਭੜਕਾਉਣ ਤੇ ਜਾਣੀ ਉਹ ਖਤਾਸੇ ਨਾਲੇ ਕੀਤਾ ਗਿਆ, ਕੋਈ ਐਸੀ ਗੱਲ ਨਹੀਂ ਹੈਗੀ।
ਦੋ ਮਹੀਨੇ ਪਹਿਲਾਂ ਆਏ ਸੀ। ਦੋ ਮਹੀਨੇ ਪਹਿਲਾਂ ਆਇਆ ਸੀ ਬਲਵਾ।
ਅਸੀਂ ਬਾਈਪਾਸ, ਚੰਡੀਗੜ੍ਹ ਬਾਈਪਾਸ ਹੁਸ਼ਿਆਰਪੁਰ ਤੁਸੀਂ ਵੇਖ ਲਿਆ ਹੋਣਾ, ਸਾਰਾ ਵਿਹਲਾ ਕਰਾਤਾ। ਸਾਰੇ ਪ੍ਰਵਾਸੀ ਸਾਡੇ ਸਾਰੇ ਸਿੰਘਾਂ ਨੇ ਰਲ ਕੇ ਉਹਨਾਂ ਨੂੰ ਭਜਾਇਆ ਤੇ ਹੁਣ ਗਾਂਹ ਵੀ ਇਹਨਾਂ ਨੂੰ ਚੇਤਾਵਨੀ ਆ, ਬੰਦੇ ਦੇ ਪੁੱਤ ਬਣ ਜਾਣ। ਜੇ ਇਹਨਾਂ ਨੇ ਪੰਜਾਬੀਆਂ ਦੇ ਨਾਲ ਧੱਕਾ ਕਰਨਾ ਇਦਾਂ ਹੀ ਜਾਰੀ ਰੱਖਿਆ ਤੇ ਫਿਰ ਅਸੀਂ ਇਹਨਾਂ ਨੂੰ ਉਦਾਂ ਹੀ ਭਜਾਵਾਂਗੇ ਜਦੋਂ ਬਾਈਪਾਸ ਤੋਂ ਭਜਾਇਆ ਜੀ।
ਭਈਆ ਪੰਜਾਬ।
ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ।
ਜਾਂ ਕਿਸੇ ਵਪਾਰੀ ਨੇ ਜਾਂ ਕਿਸੇ ਠੇਕੇਦਾਰ ਨੇ, ਕਿਸੇ ਨੇ ਵੀ ਰੇਹੜੀਆਂ ਵਾਲਿਆਂ ਦਾ ਸਾਥ ਦਿੱਤਾ ਪ੍ਰਵਾਸੀਆਂ ਦਾ, ਪੰਜਾਬੀਆਂ ਨੂੰ ਤੰਗ ਕਰਨ ਦੇ ਵਿੱਚ, ਉਹ ਆਪਣਾ ਪੜ੍ਹਿਆ ਵਿਚਾਰ ਲੈਣ। ਤੇ ਜੇ ਕਿਸੇ ਨੇ ਵੀ ਪੰਜਾਬੀ ਦੇ ਨਾਲ ਧੱਕਾ ਕੀਤਾ, ਹੁਣ ਇੱਥੇ ਪੰਜਾਬੀਆਂ ਦੀਆਂ ਰੇਹੜੀਆਂ ਲੱਗਣਗੀਆਂ।
ਸ਼ਰੇਆਮ ਲਾਵਾਂਗੇ।
ਕਿਸੇ ਨੇ ਵੀ ਪੰਜਾਬੀਆਂ ਦੇ ਨਾਲ ਧੱਕਾ ਕੀਤਾ, ਕੋਈ ਵੀ ਗੱਲਬਾਤ ਕੀਤੀ ਕਿਸੇ ਵਪਾਰੀ ਨੇ, ਕਿਸੇ ਦੁਕਾਨਦਾਰ ਨੇ, ਕਿਸੇ ਆੜ੍ਹਤੀ ਨੇ, ਉਹ ਆਪਣਾ ਪੜ੍ਹਿਆ ਵਿਚਾਰ ਲਵੇ। ਵਾਹਿਗੁਰੂ ਜੀ ਕਾ ਖਾਲਸਾ।
ਖੂਨ ਦਾ ਬਦਲਾ ਖੂਨ, ਸਿੱਧੀ ਗੱਲ ਆ।
ਪਤਾ ਨਹੀਂ ਦਿਖਾਇਆ ਇਹ ਅੰਦਰ ਬੱਚੇ ਨੂੰ ਮਾਰਿਆ।
ਇਹ ਅਧੀਨਪੁਰ ਮੰਡੀ ਮੱਛੀ ਮਾਰਕੀਟ ਅੱਜ ਪੂਰੀ ਤਰ੍ਹਾਂ ਬੰਦ ਵਾ। ਜਿੱਦਾਂ ਕਿ ਤੁਸੀਂ ਦੇਖਦੇ ਹੋ, ਮੱਛੀ ਮਾਰਕੀਟ ਪੂਰੀ ਤਰ੍ਹਾਂ ਬੰਦ ਵਾ।
ਪੰਜਾਬ, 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 ਭਈਏ ਭਜਾਓ, ਪੰਜਾਬ ਬਣਾਓ।
ਜਿੱਦਾਂ ਕਿ ਤੁਸੀਂ ਦੇਖਦੇ ਹੋ, ਇੱਥੇ ਇਕੱਠ ਹੋਇਆ ਪਿਆ ਪੂਰਾ। ਇਸ ਟਾਈਮ ਇਹਨਾਂ ਨੇ ਅਧੀਨਪੁਰ ਮੰਡੀ ਰੋਡ ਬਲੌਕ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜਾ ਹੁਸ਼ਿਆਰਪੁਰ ਦੇ ਵਿੱਚ ਜ਼ੁਲਮ ਹੋਇਆ, ਇਹ ਸਾਡੇ ਵਰਗੇ ਸਖਤ ਦਿਲ ਬੰਦੇ ਵੀ ਬਿਆਨ ਕਰਨ ਲੱਗਿਆਂ ਕੰਬਦੇ ਆ। ਇੱਕ ਛੋਟਾ ਜਿਹਾ ਬੱਚਾ ਦੁਸ਼ਮਣ ਦਾ ਵੀ ਹੋਵੇ ਤੇ ਚਪੇੜ ਨਹੀਂ ਵੱਜਦੀ ਉਹਦੇ। ਇੰਨੀ ਬੇਰਹਿਮੀ ਦੇ ਨਾਲ ਬੱਚੇ ਨੂੰ ਮਾਰਿਆ ਗਿਆ, ਉਹਦਾ ਰੇਪ ਕਰਕੇ ਉਹਦੇ ਗੁਪਤ ਅੰਗ ਦੇ ਵਿੱਚ ਰਾੜ ਦਿੱਤੀ ਗਈ ਤੇ ਉਹਦਾ ਕਤਲ ਕੀਤਾ ਗਿਆ। ਤੇ ਜਿੰਨੇ ਵੀ ਪ੍ਰਵਾਸੀ ਭਈਏ ਆਸੇ-ਪਾਸੇ ਸੁਣਦੇ ਆ, ਸਾਰਿਆਂ ਨੂੰ ਚੇਤਾਵਨੀ ਆ, ਆਪੋ ਆਪਣੇ ਇਲਾਕਿਆਂ ਨੂੰ ਤੁਰ ਜਾਓ, ਕਿਤੇ ਨੇਪਾਲ ਵਾਲੇ ਹਾਲਾਤ ਇੱਥੇ ਨਾ ਕਰਨੇ ਪੈਣ ਸਾਨੂੰ। ਜੇ ਕਿਸੇ ਵੀ ਪੰਜਾਬੀ ਦੇ ਨਾਲ ਕਿਸੇ ਨੇ ਧੱਕਾ ਕੀਤਾ ਜਾਂ ਕਿਸੇ ਪੰਜਾਬੀ ਨੇ ਭਈਆਂ ਦੀ ਸਪੋਰਟ ਕੀਤੀ ਤੇ ਉਹ ਫਿਰ ਆਪਣਾ ਪੜ੍ਹਿਆ ਵਿਚਾਰ ਲਵੇ। ਜਿਹੜਾ ਵੀ ਕੋਈ ਸਰਪੰਚ ਸਰਪੰਚ ਐਮ ਸੀ ਐਮ ਐਲ ਏ ਭਈਆਂ ਦੇ ਆਧਾਰ ਕਾਰਡ ਜਾਂ ਵੋਟਾਂ ਬਣਾ ਕੇ ਦਿੰਦਾ, ਬੰਦੇ ਦੇ ਪੁੱਤ ਬਣ ਕੇ ਇਹਨਾਂ ਦੀਆਂ ਵੋਟਾਂ ਕੈਂਸਲ ਕਰਾਓ। ਤੇ ਜੇ ਸਾਨੂੰ ਪਤਾ ਲੱਗ ਗਿਆ ਕਿ ਕੋਈ ਵੋਟਾਂ ਬਣਾ ਬਣਾ ਕੇ ਦਿੰਦਾ, ਫਿਰ ਅਸੀਂ ਨਾ ਜੋ ਉਹਦੇ ਨਾਲ ਕਰਨੀ ਉਹ ਸੋਚ ਨਹੀਂ ਸਕਦਾ। ਭਾਵੇਂ ਸਾਨੂੰ ਦੁਬਾਰਾ ਜੇਲ੍ਹਾਂ 'ਚ ਜਾਣਾ ਪੈ ਜੇ, ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਹੁਣ ਪੰਜਾਬ ਵਿੱਚ ਜਿੱਦਾਂ ਚੰਡੀਗੜ੍ਹ ਬਾਈਪਾਸ ਵਿਹਲਾ ਕਰਾਇਆ, ਇੱਧਰੋਂ ਵੀ ਵਿਹਲਾ ਕਰਾਉਣਾ ਸਾਰਾ। ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਲਾਮਬੰਦ ਹੋਵੋ, ਕਿਸੇ ਧਰਮ ਜਾਂ ਕਿਸੇ ਜਾਤ ਦਾ ਮਸਲਾ ਨਹੀਂ, ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਆ। ਜੇ ਕਿਸੇ ਪ੍ਰਵਾਸੀ ਭਈਏ ਦੇ ਬੱਚੇ ਨਾਲ ਇੰਨਾ ਜ਼ੁਲਮ ਹੋਇਆ ਹੁੰਦਾ, ਅਸੀਂ ਉਹਨਾਂ ਦੇ ਨਾਲ ਵੀ ਖਲੋਣਾ ਸੀ, ਕਿਉਂਕਿ ਬੱਚਿਆਂ ਦੇ ਮਾਮਲੇ ਦੇ ਵਿੱਚ ਸਾਰੇ ਬੱਚੇ ਬਰਾਬਰ ਨੇ। ਧੀ ਭੈਣ ਦੇ ਬੱਚੇ ਅਸੀਂ ਕਿਸੇ ਦੇ ਨਾਲ ਵੀ ਧੱਕਾ ਬਰਦਾਸ਼ਤ ਨਹੀਂ ਕਰ ਸਕਦੇ। ਤੇ ਵੱਧ ਤੋਂ ਵੱਧ ਜਥੇਬੰਦੀਆਂ, ਹਿੰਦੂ ਜਥੇਬੰਦੀਆਂ, ਮੁਸਲਮਾਨ ਜਥੇਬੰਦੀਆਂ, ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਸਾਰੇ ਜਣੇ ਇਕੱਠੇ ਹੋਵੋ ਤੇ ਅਸੀਂ ਕੋਈ ਠੋਸ ਪ੍ਰੋਗਰਾਮ ਉਲੀਕ ਕੇ ਜਿੰਨੇ ਵੀ ਨਜਾਇਜ਼ ਤੌਰ ਤੇ ਇੱਥੇ ਨਕਲੀ ਆਧਾਰ ਕਾਰਡ ਬਣਾ ਕੇ ਰਹਿ ਰਹੇ ਆ, ਇਹਨਾਂ ਦਾ ਬੋਰੀ ਬਿਸਤਰਾ ਚੁਕਾਈਏ ਇੱਥੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਇਹ ਇਹ ਧਰਨਾ ਪ੍ਰਦਰਸ਼ਨ ਤੁਸੀਂ ਕਰਦੇ ਪਏ ਆ, ਇਹ ਸਿਰਫ ਅੱਜ ਤੱਕ ਲਈ ਸੀਮਿਤ ਹੈ ਜਾਂ ਅੱਗੇ ਵੀ ਚੱਲ- ਚੱਲਦਾ ਰਹੂਗਾ?
ਬਿਲਕੁਲ ਨਹੀਂ, ਇਹ ਜਿੰਨਾ ਚਿਰ ਫਾਸਟ ਟਰੈਕ ਦੇ ਵਿੱਚ ਬੱਚੇ ਦੀ ਸੁਣਵਾਈ ਨਹੀਂ ਹੁੰਦੀ।
ਚੱਲਦਾ ਰਹੇਗਾ।
ਪਹਿਲਾਂ ਵੀ ਬੰਦਾ ਸੱਤ ਸਾਲ ਕੱਟ ਕੇ ਆਇਆ ਬਲਾਤਕਾਰ ਦੇ ਕੇਸ ਦੇ ਵਿੱਚ, ਜੇ ਕਾਨੂੰਨ ਨੇ ਉਹਨੂੰ ਦੁਬਾਰਾ ਛੱਡ ਦਿੱਤਾ, ਉਹਨੂੰ ਅਸੀਂ ਸ਼ਰੇਆਮ ਵੱਢਾਂਗੇ। ਉਹਨੂੰ ਜਾਨੋਂ ਨਹੀਂ ਮਾਰਨਾ। ਜਿਹੜੇ ਲੋਕੀ ਕਹਿੰਦੇ ਗੋਲੀ ਮਾਰ ਦਿਓ ਜਾਂ ਜਾਨੋਂ ਮਾਰ ਦਿਓ, ਇਹ ਬੜੀ ਗਲਤ ਗੱਲ ਕਹਿੰਦੇ ਆ। ਉਹਦੀਆਂ ਲੱਤਾਂ ਤੇ ਬਾਹਾਂ ਵੱਢ ਕੇ, ਨੱਕ ਮੂੰਹ ਵੱਢ ਕੇ, ਕੰਨ ਵੱਢ ਕੇ ਤੇ ਅੰਗ ਵੱਢ ਕੇ ਤੇ ਛੱਡ ਦੇਣਾ ਚਾਹੀਦਾ। ਉਹਨੂੰ ਜਾਨੋਂ ਨਹੀਂ ਮਾਰਨਾ। ਪਤਾ ਲੱਗੇ ਦੁਨੀਆ ਨੂੰ ਕਿ ਕਿਸੇ ਦੇ ਬੱਚੇ ਦਾ ਰੇਪ ਕਿੱਦਾਂ ਕਰੀਦਾ।
ਅੱਜ ਮੰਡੀ ਵਿੱਚ ਦੌਰਾ ਕੀਤਾ ਸੀ, ਪਰ ਦੁਕਾਨਾਂ ਸਾਰੀਆਂ ਰੇਹੜੀਆਂ ਬੰਦ ਕਰਕੇ ਸਾਰੇ ਚਲੇ ਗਏ।
ਇਹ ਪ੍ਰਸ਼ਾਸਨ ਨੇ ਪਹਿਲਾਂ ਹੀ ਬੰਦ ਕਰਾ ਦਿੱਤੀਆਂ। ਪ੍ਰਸ਼ਾਸਨ ਨੂੰ ਇਹ ਸੀ ਕਿ ਕਿਤੇ ਕੋਈ ਤਕਰਾਰ ਜਾਂ ਕੋਈ ਦੰਗਾ ਨਾ ਹੋ ਜਾਵੇ, ਉਹਨਾਂ ਨੇ ਪਹਿਲਾਂ ਹੀ ਬੰਦ ਕਰਾ ਕੇ ਉਹਨਾਂ ਨੂੰ ਭਜਾਤਾ, ਭਈਆਂ ਨੂੰ ਸਾਈਡ 'ਤੇ ਕਰ ਦਿੱਤਾ ਜੀ। ਫਿਰ ਵੀ ਪਤਾ ਉਹਨਾਂ ਨੂੰ ਲੱਗ ਜਾਣਾ, ਉਹ ਸਾਰੇ ਵਿੱਚੇ ਹੀ ਤੁਰੇ ਫਿਰਦੇ ਆ। ਅੱਧੇ ਕਿਤੇ ਮੈਂ ਪਛਾਣਦਾ ਵਾਂ, ਉਹ ਕੈਮਰੇ ਲੈ ਕੇ, ਮੋਬਾਈਲ ਲੈ ਕੇ ਵੀਡੀਓ ਬਣਾਉਂਦੇ ਵਿੱਚੇ ਹੀ ਤੁਰੇ ਫਿਰਦੇ ਆ। ਇੱਕ ਦਿਨ ਇੱਕ ਮੈਨੂੰ ਧਮਕੀ ਦਿੰਦਾ ਸੀ, ਪੰਜਾਬੀ ਬੋਲਦੇ ਭਈਏ ਉਹ, ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਇੱਥੇ ਹੀ ਵਸੇ ਆ। ਮੈਨੂੰ ਕਹਿੰਦਾ ਵੀ ਕਿਤੇ ਸਾਨੂੰ ਦੁਬਾਰਾ ਮੁੰਗੇਰ ਨਾ ਜਾਣਾ ਪਵੇ। ਤੇ ਮੈਂ ਕਿਹਾ ਮੈਂ ਟਰੱਕ ਚਲਾਇਆ, ਜਿੰਨਾ ਤੂੰ ਮੁੰਗੇਰ ਦਾ ਭੇਤੀ ਆ, ਤੇਰੇ ਨਾਲੋਂ ਜ਼ਿਆਦਾ ਮੈਂ ਭੇਤੀ ਆ ਵੀ ਕਿੱਥੇ ਕਿੱਥੇ ਅਸਲਾ ਵੇਖਦਾ। ਸਾਨੂੰ ਕੱਲੇ ਕੱਲੇ ਡੀਲਰ ਦਾ ਨਾਂ ਯਾਦ ਆ। ਹਰਦੋਈ ਦੀ ਗੱਲ ਕਰਦਾ ਸੀ, Lakshmi gun centre, Tiwari gun centre ਤੋਂ ਕਿਸੇ ਟਾਈਮ ਮੈਂ ਖੁਦ ਕਾਰਤੂਸ ਲਿਆਉਂਦਾ ਰਿਹਾ। ਹੋਰ ਗੱਲ ਛੱਡੋ, ਮੈਂ ਖੁਦ ਪਹਿਲਾਂ ਖਾੜਕੂਵਾਦ ਦੇ ਵਿੱਚ ਰਿਹਾ। ਇਹੀ ਕਿਸੇ ਤੋਂ ਭੁੱਲੇ ਨਹੀਂ ਕਿਤੇ, ਨਾ ਸਾਡੇ ਤੋਂ ਕੋਈ ਭੁੱਲਾ।
ਬੋਲੇ ਸੋ ਨਿਹਾਲ।
ਅੱਜ ਅੱਜ ਪ੍ਰਵਾਸੀਆਂ ਨੂੰ ਕੀ ਸੁਨੇਹਾ ਜੀ, ਕੀ ਮੈਸੇਜ?
ਪ੍ਰਵਾਸੀਆਂ ਨੂੰ ਇਹੋ ਸੁਨੇਹਾ ਕਿ ਬੰਦੇ ਦੇ ਪੁੱਤ ਬਣ ਕੇ ਜੇ ਤੇ ਮਿਹਨਤ ਜਿਹੜੇ ਕਰਦੇ ਕਰੀ ਜਾਣ, ਤੇ ਜੇ ਪੰਜਾਬੀ ਨਾਲ ਮੰਡੀ ਦੇ ਵਿੱਚ ਕਿਸੇ ਨੇ ਧੱਕਾ ਕੀਤਾ, ਅਸੀਂ ਹੁਣ ਜਿੱਦਾਂ ਬਾਈਪਾਸ ਤੇ ਪੰਜਾਬੀਆਂ ਦੀਆਂ ਰੇਹੜੀਆਂ ਲਵਾਈਆਂ, ਮੰਡੀ 'ਚ ਵੀ ਲਵਾਉਣੀਆਂ। ਜੇ ਕਿਸੇ ਭਈਆ ਨੇ ਪੰਜਾਬੀ ਨਾਲ ਧੱਕਾ ਕੀਤਾ ਜਾਂ ਕਿਸੇ ਆੜ੍ਹਤੀ ਨੇ ਜਾਂ ਕਿਸੇ ਵਪਾਰੀ ਨੇ ਮਦਦ ਕੀਤੀ ਰੇਹੜੀ ਵਾਲਿਆਂ ਦੀ, ਉਹਨਾਂ ਦੇ ਵੀ ਡਾਂਗ ਫੇਰਾਂਗੇ।
ਸਾਨੂੰ ਚਾਹੀਦਾ ਨਾ ਸਾਫ।
ਇੱਕ ਮਿੰਟ, ਉਹਨੂੰ ਸਾਂਭਣਾ ਬਸ।
ਕੋਈ ਨਹੀਂ ਮਾਤਾ, ਬੱਚਾ ਤੁਹਾਡਾ ਨਹੀਂ, ਬੱਚਾ ਸਾਡਾ ਸੀ ਉਹ। ਅਸੀਂ ਇਨਸਾਫ ਤੱਕ ਨਾਲ ਹੀ ਹਾਂ।
ਮੇਰੀ ਕੁੜੀ ਸਿੱਧੀ ਸਾਦੀ ਸੀਗੀ, ਉਹ ਲੈ ਗਏ ਬਾਹਰ ਕੇ ਵਿੱਚ। ਪੁਲਿਸ ਵਾਲਿਆਂ ਨੇ ਵੀ ਰੋਕਾ ਕੀਤੀ, ਅਸੀਂ ਰੋਕਾ ਵੀ ਕੀਤਾ, ਮੇਰੇ ਲੜਕੇ ਨੇ ਵੀ ਕੀਤਾ, ਦੋ ਜਣਿਆਂ ਨੇ ਅਸੀਂ ਵੀ ਕੀਤਾ, ਸਾਨੂੰ ਪਿੱਛੇ ਕਰ ਦਿੱਤਾ। ਮੈਨੂੰ ਟਾਈਮ ਦੂਆ ਵੀ ਹੋ ਗਿਆ, ਮੇਰੇ ਤਿੰਨ ਆਪਰੇਸ਼ਨ ਹੋਏ ਆ।
ਮਾਤਾ, ਉਹਨਾਂ ਨੇ ਨਾ ਖੁਦ ਕਿਹਾ ਸੀ ਅਸੀਂ ਸੰਸਕਾਰ ਕਰਨਾ ਪਿੰਡ ਜਾ ਕੇ, ਅਸੀਂ ਤਾਂ ਜਾਣ ਦਿੱਤਾ, ਨਹੀਂ ਤੇ ਚਾਬੀ ਮੇਰੇ ਕੋਲ ਸੀ, ਮੈਂ ਜਾਣ ਨਹੀਂ ਸੀ ਦੇਣਾ।
ਮੈਂ ਸਮਾਨ ਲਿਆ ਸਵੇਰੇ, ਮੈਂ ਕਿਹਾ ਨਸਾਬ ਹੋਏ ਨਾ ਮੈਂ ਬਾਅਦ ਤੋਂ ਇੰਤਕਾਲ ਕਰਨਾ ਆ, ਮੇਰਾ ਇਨਸਾਫ ਹੋਣਾ ਚਾਹੀਦਾ।
ਮਾਤਾ ਜੀ, ਮਾਤਾ ਜੀ, ਇਨਸਾਫ ਹੋਊਗਾ, ਅਸੀਂ ਤੁਹਾਡੇ ਨਾਲ ਆ। ਤਰੀਕ ਤੇ ਜਾਇਆ ਕਰਾਂਗੇ ਜਦੋਂ ਤਰੀਕ ਪਊਗੀ।
ਹਾਂ,
ਇਹ ਇੱਕ ਦੋ ਦਿਨ ਦਾ ਧਰਨਾ ਸੀਗਾ, ਚੰਗੀ
ਤੁਹਾਨੂੰ ਕੋਈ ਖਤਰੇ ਦੀ ਗੱਲ ਨਹੀਂ ਹੈ। ਪਹਿਲੀ ਗੱਲ ਤਾਂ ਤਰੀਕ ਤੇ ਨਾ ਹੀ ਆਵੇ, ਉਹ ਆਉਣੇ ਨਹੀਂ ਹੈ।
ਆਉਣਾ ਹੀ ਨਹੀਂ ਉਹਨੇ।
ਬਹੁਤ ਸਿੰਘ ਜੁਝਾਰੂ ਬੈਠੇ ਆ ਅੰਦਰ ਜੇਲ੍ਹਾਂ ਵਿੱਚ, ਤੇ ਇਹੋ ਜਿਹੇ ਜਿਹੜਾ ਨਰਕਧਾਰੀ ਬੰਦਾ ਹੋਵੇ ਨਾ, ਉਹਦੇ ਕਿਤੇ ਵੀ ਧੋਈ ਨਹੀਂ ਹੈ।
ਕੋਈ ਤਾਂ ਨਹੀਂ। ਮੇਰੀ ਮੇਰੀ ਇੱਕ ਲੜਕੀ ਆਂਟੀ, ਸਾਨੂੰ ਕੋਈ
ਇੱਕ ਮਿੰਟ ਜੀ, ਮੇਰਾ ਅਣਖੀ ਖਾਰ ਜਿਹੜੇ ਗੈਂਗਸਟਰ ਵੀਰ ਮੇਰੇ ਅਣਖੀ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਨੂੰ ਮੇਰੀ ਅਪੀਲ ਆ ਵੀ ਜਿਹੜੀ ਵੀ ਜੇਲ੍ਹ ਦੇ ਵਿੱਚ ਜਾਂਦਾ ਹੈ, ਡਿਉਢੀ ਪਾਰ ਕਰਕੇ ਚੱਕਰ ਤੱਕ ਨਹੀਂ ਪਹੁੰਚਣਾ ਚਾਹੀਦਾ। ਇਹਦਾ ਸਿਰ ਮੂੰਹ ਇੱਕ ਕਰ ਦਿਓ, ਪਤਾ ਲੱਗੇ ਕਿਸੇ ਨੂੰ ਵੀ ਕਿੱਦਾਂ ਕਿਸੇ ਦੇ ਬੱਚੇ ਦਾ ਬਲਾਤਕਾਰ ਕਰਕੇ ਜੇਲ੍ਹ 'ਚ ਆਇਆ ਜਾਂਦਾ।
ਪਤਾ ਹੀ ਰੇਹੜੀਆਂ ਕਦੋਂ ਲਵਾਓਗੇ?
ਬਸ ਅਸੀਂ ਬਣਾਉਂਦੇ ਪ੍ਰੋਗਰਾਮ, ਜਿੱਦਾਂ ਬਾਈਪਾਸ ਤੇ ਸਾਰੇ ਪੰਜਾਬੀਆਂ ਦੀਆਂ ਲਵਾਤੀਆਂ, ਇੱਥੇ ਵੀ ਲਵਾਵਾਂਗੇ।
ਤੁਸੀਂ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਜੀ ਇਨਸਾਫ ਲੈਣਾ ਚਾਹੁੰਦੀ ਹਾਂ। ਮੇਰੇ ਬ- ਖੂਨ ਦਾ ਖੂਨ ਬਦਲਾ ਲੈਣਾ ਮੈਂ। ਜੇ ਤਾਂ ਮੈਨੂੰ ਮਿਲਦਾ ਨਹੀਂ, ਮੇਰਾ ਜਿਹੜਾ ਬੰਦਾ ਨਾ ਮੈਂ ਮਾਰਿਆ ਮੇਰਾ ਦੋਤਾ, ਉਹ ਮੈਨੂੰ ਪੇਸ਼ ਕਰੋ ਇੱਥੇ, ਮੈਨੂੰ ਖੂਨ ਸਾਹਮਣੇ ਦਿਖਾਓ ਮੈਨੂੰ। ਮੈਂ ਦੇਖਣਾ ਤਾਂ ਕਿਹਨੇ ਮਾਰਿਆ, ਕੀ ਗੱਲ ਸੀ, ਕਿਹੜੀ ਵਜ੍ਹਾ ਤੇ ਮਾਰਿਆ ਮੇਰੇ ਦੋਤੇ ਨੂੰ। ਉਹ ਇੰਨਾ ਮਾਸੂਮ ਸੀ, ਉਹ ਤਾਂ ਸਭ ਦਾ ਮੇਲੀ ਸੀਗਾ। ਉਹਨੂੰ ਉਹਨੇ ਕੀ ਉਹਦਾ ਗਵਾਇਆ ਸੀ? ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਉਹਦੀ ਨਾਨੀ ਆ, ਮੇਰੀ ਲੜਕੀ ਹੈਗੀ ਆ ਭੋਲੀ। ਉਹਨੂੰ ਪੁਲਿਸ ਵਾਲਿਆਂ ਨੇ ਗੱਡੀ 'ਚ ਬਹਾ ਤਾ, ਉਹਨੂੰ ਕਹਿ ਲੈ ਸੰਤਕਾਲ ਦਾ ਸਮਾਨ, ਮੈਂ ਕੋਲ ਚੱਕੀ ਬੈਠੀ ਮੁੰਡੇ ਦਾ, ਮੈਂ ਸਵੇਰ ਦੀ ਲਿਆਂਦਾ ਆ।
ਆਹ ਦੇਖੋ, ਮੈਂ ਸਮਾਨ ਲਈ ਫਿਰਦੀ ਆ, ਬੋਲਣਾ ਕੀ ਆ?
ਕਿਤੇ ਸਾਡੀ ਕੁੜੀ ਨੇ ਸਾਡੀ ਬਾਤ ਨਹੀਂ ਪੁੱਛੀ, ਇਹ ਨਹੀਂ ਕਿਹਾ ਇਹਨਾਂ ਨੂੰ ਪੁੱਛਣਾ।
ਸਾਡੀ ਕੁੜੀ ਨੇ ਬਾਤ ਨਹੀਂ ਪੁੱਛੀ। ਆਹ ਦੇ ਜੁੱਤੀਆਂ ਵਗੈਰਾ, ਉਹਦੀ ਪੈਂਟ ਕਮੀਜ਼ ਸਭ ਕੁਛ ਹੀ ਆ।
ਇੰਨੇ ਟਾਈਮ ਪੰਦਰਾਂ ਸਾਲ ਹੋ ਗਏ, ਪੰਦਰਾਂ ਸਾਲ ਹੋ ਗਏ ਸਾਡੇ ਆਪਣੀ ਮਰਜ਼ੀ ਗਈ ਇੱਥੇ।
ਦੇਖੋ, ਸਭ ਕੁਛ ਮੈਂ ਲਿਆ, ਫੇਰਾ ਵੀ ਲਿਆ ਉਹਦਾ ਮੈਂ, ਫੇਰਾ, ਮਹਿੰਦੀ, ਸਭ ਕੁਛ ਲਿਆ ਮੈਂ ਉਹਦੇ ਲਈ।
ਅੱਜ ਤੱਕ ਵੀ ਸਾਨੂੰ ਪਿਆਰ ਪਿਆਰ ਨਹੀਂ ਦਿੱਤਾ। ਅੱਜ ਕੋਈ ਟਾਈਮ ਆਇਆ, ਸਾਰਿਆਂ ਨੂੰ ਸਾਰਿਆਂ ਨੂੰ ਆਪਣਾ ਗੱਲਾਂ 'ਚ ਫਸਾ ਲਿਆ, ਬਸ ਸਾਰਿਆਂ ਨੂੰ ਧੋਖਾ ਦੇ ਕੇ ਨਿਕਲ ਗਏ, ਸਾਨੂੰ ਵੀ ਧੋਖਾ ਦੇ ਕੇ ਨਿਕਲ ਗਏ।
ਉਹਦਾ ਜਿਹੜਾ ਨਾ
ਵਜ੍ਹਾ ਇਹ ਸੀ, ਮੁੰਡਾ ਆਪਾਂ ਚਾਹੀਦਾ ਸੀਗਾ ਤੇ ਲਾਜ।
ਹਾਂਜੀ ਭਾਜੀ, ਅੱਜ ਦੀ ਪ੍ਰਦਰਸ਼ਨ ਹੋਇਆ, ਰੋਸ ਪ੍ਰਦਰਸ਼ਨ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪ ਪਬਲਿਕ ਨੂੰ?
ਦੇਖੋ, ਜੋ ਪੰਜਾਬ ਵਿੱਚ ਹੋ ਰਿਹਾ, ਪ੍ਰਵਾਸੀ ਜਿਹੜੇ ਬਾਹਰੋਂ ਆ ਕੇ ਇੱਥੇ ਇੱਦਾਂ ਦੀਆਂ ਘਟਨਾਵਾਂ ਕਰਦੇ ਆ, ਇਹ ਆਪਾਂ ਇਸ ਦੀ ਸਖਤ ਨਿੰਦਿਆ ਕਰਦੇ ਆ। ਤੇ ਦੇਖੋ, ਬਾਹਰੋਂ ਆ ਕੇ ਸਾਡੇ ਪੰਜਾਬ 'ਤੇ ਇੱਦਾਂ ਦੀਆਂ ਹਰਕਤਾਂ ਕਰਨੀਆਂ, ਮਾੜੀਆਂ ਹਰਕਤਾਂ ਕਰਨੀਆਂ, ਕਿਉਂਕਿ ਦੇਖੋ ਕਈ ਜਗ੍ਹਾ ਤਾਂ ਇੱਦਾਂ ਵੀ ਹੋਈ ਆ, ਮਤਲਬ ਕਿ ਇਹ ਕਹਿੰਦੇ ਵੀ ਭਈਏ ਇਕੱਠੇ ਹੋ ਕੇ ਪੈ ਜਾਂਦੇ ਆ, ਪੰਜਾਬੀ ਬੰਦੇ ਪੱਗ ਵੀ ਲਾਹੁੰਦੇ ਆ। ਇਹ ਇਹ ਜਿਹੜੀ ਸਾਡੀਆਂ ਸਰਕਾਰਾਂ ਆ, ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਹਾਂ, ਜਿਹੜੇ ਇਹਨਾਂ ਨੂੰ ਸ਼ਹਿ ਦਿੰਦੇ ਆ, ਇਹਨਾਂ ਨੂੰ ਸ਼ਹਿ ਨਹੀਂ ਦੇਣੀ ਚਾਹੀਦੀ। ਜਿਹੜੇ ਆ ਗਲਤ ਕੰਮ ਕਰਦੇ ਆ, ਇਹਨਾਂ ਨੂੰ ਤੁਰੰਤ ਪੰਜਾਬ ਪੰਜਾਬ ਤੋਂ ਬਾਹਰ ਕੱਢਿਆ ਜਾਣਾ ਚਾਹੀਦਾ ਤੇ ਪੰਜਾਬ ਜਿਹੜੇ ਪੰਜਾਬੀ ਪੰਜਾਬ ਵਾਸੀ ਆ, ਉਹਨਾਂ ਨੂੰ ਰੋਜ਼ਗਾਰ ਮਿਲਣਾ ਚਾਹੀਦਾ। ਦੇਖੋ, ਜਿੱਥੇ ਤਾਂ ਇਹ ਇਹ ਰੋਜ਼ਗਾਰ ਕਰਦੇ ਆ, ਉੱਥੇ ਪੰਜਾਬੀ ਬੰਦਾ ਖੜ੍ਹਾ ਨਹੀਂ ਹੋਣ ਦਿੰਦੇ। ਜੇ ਪੰਜਾਬੀ ਬੰਦਾ ਖੜ੍ਹਾ ਤਾਂ ਰੋਜ਼ਗਾਰ ਕਿੱਥੋਂ ਕਰੂ? ਕਿਉਂਕਿ ਇਹ ਪੰਜਾਬੀ ਨੂੰ ਪੰਜਾਬੀ ਨੂੰ ਸਮਝਦੇ, ਇਹ ਨਹੀਂ ਸਮਝਦੇ ਵੀ ਕਿ ਅਸੀਂ ਉਹ ਚੱਲ ਅਸੀਂ ਚੱਲ ਕੇ ਆਏ ਹਾਂ। ਪਰ ਇਹ ਕਹਿੰਦੇ ਨਹੀਂ, ਅਸੀਂ ਇਹਨਾਂ ਨੂੰ ਇਹਨਾਂ ਨੂੰ ਸਾਈਡ ਕਰਦੇ ਆ। ਪਰ ਹੁਣ ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ ਆਪਣਾ ਏਕਾ ਕਰਨਾ ਚਾਹੀਦਾ ਵੀ ਜਿਹੜੇ ਆਪਾਂ ਸਿਰ ਤੇ ਭਈਏ ਬਿਠਾਏ ਹੋ ਆ, ਇਹਨਾਂ ਨੂੰ ਸਿਰ ਤੇ ਨਹੀਂ ਬਿਠਾਉਣਾ, ਜੁੱਤੀ ਨਾਲ ਬਾਹਰ ਕੱਢਣਾ ਚਾਹੀਦਾ। ਮੈਂ ਸਰਕਾਰ ਅੱਗੇ ਹੀ ਬੇਨਤੀ ਕਰਦਾ, ਦੇਖੋ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਕਦੀ ਕੋਈ ਗਰਾਊਂਡ 'ਚ ਮਾਰਿਆ ਗਿਆ, ਸਿੱਧੂ ਮੂਸੇਵਾਲਾ ਮਾਰਿਆ ਗਿਆ, ਕੋਈ ਕਿਤੇ ਮਾਰਿਆ ਗਿਆ, ਕੋਈ ਕਿਤੇ ਮਾਰਿਆ ਗਿਆ, ਕੋਈ ਗੱਲ ਨਹੀਂ, ਕੋਈ ਕਿਤੇ ਮਾਰਿਆ, ਕੋਈ ਕਿਤੇ ਮਾਰਿਆ ਗਿਆ। ਕਹਿਣ ਨੂੰ ਆਮ ਆਦਮੀ ਪਾਰਟੀ ਆ, ਪਰ ਆਮ ਆਦਮੀ ਤਾਂ ਕੋਈ ਨਹੀਂ, ਸਾਰੇ ਖਾਸ ਆਦਮੀ ਆ, ਠੀਕ ਹੈ ਨਾ। ਆਮ ਆਦਮੀ ਦਾ ਜਿਹੜਾ ਵਿਚਾਰੇ ਜਿਹੜਾ ਧੱਕਾ ਹੋ ਰਿਹਾ, ਆਮ ਆਦਮੀ ਤਾਂ ਉਹ ਆ, ਉਹਨਾਂ ਦੀ ਸੁਣਵਾਈ ਕੋਈ ਨਹੀਂ। ਜੇ ਸੁਣਵਾਈ ਹੋ ਰਹੀ ਆ ਤੇ ਉਹ ਵੀ ਅੱਜ ਸੁਣਿਆ ਤੇ ਕੱਲ੍ਹ ਕਿੰਨੀ ਕਿੰਨੀ ਤਰੀਕਾ ਪੈਣੀਆਂ, ਕੀ ਹੋਣਾ, ਕਿੱਦਾਂ, ਉਹਨਾਂ ਨੂੰ ਇਨਸਾਫ ਤਾਂ ਨਹੀਂ ਮਿਲਿਆ। ਇਨਸਾਫ ਕਦੋਂ ਮਿਲਦਾ? ਅੱਜ ਮਿਲਦਾ, ਦੋ ਸਾਲ ਨੂੰ ਮਿਲਦਾ, ਪੰਜਾਂ ਸਾਲਾਂ ਨੂੰ ਮਿਲਦਾ, ਕੀ ਕੀਤਾ ਜਾ ਸਕਦਾ? ਪਰ ਅਸੀਂ ਤਾਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਆਪ ਬਾਹਰੋਂ ਪ੍ਰਵਾਸੀ ਭਈਏ ਆਏ ਆ, ਜਿਨ੍ਹਾਂ ਆਪਾਂ ਚੋਣ ਚੋਣ ਕਾਰਡ ਹੀ ਬਣਾਤੇ ਆ, ਆਧਾਰ ਕਾਰਡ ਹੀ ਬਣਾਤੇ ਆ, ਇਹਨਾਂ ਨੂੰ ਕੈਂਸਲ ਕੀਤਾ ਜਾਵੇ, ਇਹਨਾਂ ਨੂੰ ਬਾਹਰ ਕੱਢਿਆ ਜਾਵੇ ਤੇ ਪੰਜਾਬ ਨੂੰ ਜਿਹੜਾ ਪੰਜਾਬ ਵਾਸੀ ਨੂੰ ਉਹਨਾਂ ਦਾ ਬਣਦਾ ਹੱਕ ਰੋਜ਼ਗਾਰ ਦਿੱਤਾ ਜਾਵੇ। ਮੈਂ ਕਹਿੰਦਾ ਜੋ ਪੰਜਾਬ 'ਚ ਧੱਕਾ ਹੋ ਰਿਹਾ, ਇਹ ਧੱਕਾ ਬੰਦ ਕੀਤਾ ਜਾਵੇ।
ਆਧਾਰ ਕਾਰਡ ਬੰਦ ਕੀਤੇ ਜਾਣ, ਸਾਰਾ ਕੁਝ ਇਹਨਾਂ ਦਾ ਬੰਦ ਕੀਤਾ ਜਾਵੇ, ਪਿੰਡ ਦੇ ਸਰਪੰਚਾਂ ਨੂੰ ਮੈਸੇਜ ਆਵੇ।
ਅੱਛਾ ਭਾਜੀ, ਇੱਕ ਤਾਂ ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨਾ ਚਾਹੁੰਦਾ ਵਾਂ, ਜਿੱਦਾਂ ਕਿ ਆਮ ਤੁਸੀਂ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਆ? ਬੱਚੇ ਬਹੁਤ ਲਾਏ ਹੋ ਸਕੂਲ ਦੇ, ਆਟੋ ਆਟੋ ਲੱਗੇ ਆ, ਪ੍ਰਵਾਸੀ ਮਜ਼ਦੂਰ ਆ ਲੱਗੇ ਜਿਹੜੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆਮ ਪੇਰੈਂਟਸ ਨੂੰ?
ਦੇਖੋ, ਜਿਹੜੇ ਪੇਰੈਂਟਸ ਹੈਗੇ ਆ, ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਸਾਡੇ ਭਈਆਂ ਦੇ ਆਟੋ ਲਾਏ ਹੋ ਆ ਜਾਂ ਭਈਆਂ ਦੇ ਭਈਆਂ ਤੋਂ ਕੰਮ ਲੈ ਰਹੇ ਆ, ਉਹਨਾਂ ਤੋਂ ਨਾ ਲੈਣ। ਜਿਹੜੇ ਸਾਡੇ ਪੰਜਾਬੀ ਭਰਾ ਆ, ਉਹਨਾਂ ਨੂੰ ਕੰਮ ਕਰ ਦੇਣ ਤੇ ਨਾਲ ਸਾਡੇ ਆਪਣੇ ਭਰਾ ਆ, ਕਿਉਂਕਿ ਅਸੀਂ ਆਪਣੇ ਭੈ- ਭੈਣ ਭਰਾ ਨਾਲ ਖੜਾਂਗੇ ਤੇ ਸਾਡੇ 'ਚ ਏਕਾ ਰਹੇਗਾ ਔਰ ਦੂਸਰਾ ਬੰਦਾ ਬਾਹਰੋਂ ਆ ਕੇ ਡਰੇਗਾ। ਜੇ ਅਸੀਂ ਇਹਨਾਂ ਭਈਆਂ ਨੂੰ ਆਪਾਂ ਸਿਰ ਤੇ ਚਾੜਾਂਗੇ, ਆਪਾਂ ਇਹਨਾਂ ਨੂੰ ਕੰਮ ਕਰਦੇ ਹਾਂ, ਪੰਜਾਬੀ ਨੂੰ ਸਾਈਡ ਤੇ ਕਰਾਂਗੇ, ਤੇ ਸਾਡਾ ਪੰਜਾਬ ਕਿੱਥੇ ਜਾਏਗਾ? ਸਾਡਾ ਪੰਜਾਬ ਤਾਂ ਪਿੱਛੇ ਰਹੇਗਾ। ਔਰ ਇਸ ਕਰਕੇ ਆਪਾਂ ਚਾਹੁੰਦੇ ਹਾਂ ਜਿਹੜੇ ਭਈਏ ਇਹਨਾਂ ਪਿੱਛੇ ਕੀਤਾ ਜਾਵੇ, ਸਾਡਾ ਜਿਹੜਾ ਪੰਜਾਬੀ ਭਰਾ ਆ ਉਹ ਅੱਗੇ ਹੁਣ ਰੋਜ਼ਗਾਰ ਕਰਨ ਆਪਣਾ।
ਹਾਂਜੀ, ਜੈ। ਪਹਿਲਾਂ ਤਾਂ ਮੈਂ ਚੈਨਲ ਜੀ ਅੱਜ ਜਿਹੜਾ ਨੇ ਮੇਰੀ ਆਵਾਜ਼ ਹੈ ਨਾ ਸੋਸ਼ਲ ਮੀਡੀਆ ਤੱਕ ਪਹੁੰਚਾਈ ਆ, Rajiv Kapoor hoshiyarpur P B zero seven, ਇਹਨਾਂ ਦੀ ਦਾ ਪਹਿਲਾਂ ਤਾਂ ਮੈਂ ਦਿਲੋਂ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੱਕ ਔਰ ਪੰ- ਪੂਰੇ ਪੰਜਾਬ ਤੱਕ, ਪੂਰੇ ਇੰਡੀਆ ਤੱਕ, ਪੂਰੇ ਵਰਲਡ ਤੱਕ ਮੇਰੀ ਆਵਾਜ਼ ਪਹੁੰਚਾਈ ਆ। ਠੀਕ ਹੈ ਜੀ। ਗੱਲ ਇਹ ਆ ਵੀ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਜਿਹੜਾ ਆਹ ਕੱਲ੍ਹ ਮਸਲਾ ਹੋਇਆ ਆ, ਇੱਕ ਛੋਟਾ ਪੰਜ ਸਾਲ ਦਾ ਬੱਚਾ ਮਾਰਿਆ ਗਿਆ, ਉਹਦੇ ਰਾਡ ਲੰਘਾਈ ਗਈ। ਠੀਕ ਹੈ ਜੀ। ਤੇ ਮੈਂ ਇਹੀ ਕਹਿਣਾ ਚਾਹੁੰਦਾ ਆ ਸਾਰਿਆਂ ਨੂੰ ਵੀ ਆਪਣੇ ਬਾਲਮੀਕ ਭਾਈਚਾਰੇ ਨੂੰ ਵੀ, ਆਪਣੇ ਗੁਰੂ ਰਵਿਦਾਸ ਟਾਇਰ ਫੋਰ ਤੋਂ ਮੈਂ ਬਲੋਕ ਪ੍ਰਧਾਨ ਆ ਰਜੀਵ ਕੁਮਾਰ। ਠੀਕ ਹੈ ਜੀ। ਮੈਂ ਸਾਰੇ ਆਪਣੇ ਜੱਥੇ ਨੂੰ ਵੀ, ਆਪਣੇ ਰਵਿਦਾਸੀ ਭਾਈਚਾਰੇ ਨੂੰ ਵੀ ਤੇ ਬਾਲਮੀਕ ਭਾਈਚਾਰੇ ਨੂੰ ਵੀ, ਸਾਰੇ ਜਿੰਨੇ ਵੀ ਹਿੰਦੂ ਮੁਸਲਿਮ ਜਿੰਨੇ ਵੀ ਆ, ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਤੇ ਸਾਰੇ ਜਣੇ ਇਹਨਾਂ ਦਾ ਆਪਣੇ ਜਿਨ੍ਹਾਂ ਦਾ ਬੱਚਾ ਪੂਰਾ ਹੋਇਆ ਇਹਨਾਂ ਦੇ ਨਾਲ ਖੜੇ ਹੋਣ ਤੇ ਇਹਨਾਂ ਦਾ ਜਾਣੀ ਕਿ ਇਹਨਾਂ ਦੇ ਨਾਲ ਤੁਰਨ। ਇਹ ਸਾਨੂੰ ਇਹ ਦੱਸਿਆ ਮੈਨੂੰ, ਇਹ ਵੀ ਸੁਣਨੇ 'ਚ ਆਇਆ ਵੀ ਪੁਲਿਸ ਦਬਕੇ ਮਾਰਦੀ ਆ। ਠੀਕ ਆ ਜੀ। ਮੈਂ ਇਹ ਕਹਿੰਦਾ ਆ ਵੀ ਇਹਨਾਂ ਦੀਆਂ ਮੰਡੀ ਦੇ ਵਿੱਚ ਰੇਹੜੀਆਂ ਲੱਗਣ ਨਹੀਂ ਦੇਣੀਆਂ ਸੀ। ਠੀਕ ਆ ਜੀ। ਤਾਂ ਜਿਹਨੇ ਰੇਹੜੀ ਲਾਉਣੀ ਆ, ਮੇਰੇ ਵੀਰ, ਮੇਰੀ ਭੈਣ ਨੇ, ਮੇਰੇ ਭਰਾ ਨੇ, ਕਿਸੇ ਨੇ ਵੀ ਰੇਹੜੀ ਲਾਉਣੀ ਆ, ਉਹ ਸਾਡੇ ਨਾਲ ਗੱਲ ਕਰ ਸਕਦੇ ਆ।
ਘਟਨਾ ਹੋਈ ਬਹੁਤ ਮੰਦਭਾਗੀ ਆ। ਇਸ ਕਰਕੇ ਜਿੰਨਾ ਵੀ ਇੱਥੇ ਆ ਇਸ ਟਾਈਮ ਖੜੇ ਆ ਮੰਡੀ ਲਾਗੇ, ਅੱਜ ਇੱਥੇ ਲਾਗੇ ਨਾਲ ਸੁੰਦਰ ਨਗਰ ਆ, ਇੱਥੇ ਜਿੰਨਾ ਵੀ ਯੂਪੀ ਦਾ ਭਈਆ, ਰਾਜਸਥਾਨ ਦਾ ਕੇ ਕਬਜ਼ੇ ਕੀਤੇ ਹੋ ਆ, ਬਕਾਇਦਾ ਗੁੰਡਾਗਰਦੀ ਕਰਦੇ ਆ, ਨਸ਼ਾ ਸਮੈਕ ਉਰਾ ਪਰਾ ਸਾਰਾ ਕੁਝ ਵੇਚਦੇ ਆ। ਦੂਜੇ ਨੰਬਰ ਤੇ ਉੱਥੇ ਪ੍ਰਸ਼ਾਸਨ ਵੀ ਪੁਲਿਸ ਵਾਲੇ ਗਏ ਸੀ, ਉਹਨਾਂ ਨੂੰ ਕੁੱਟਿਆ, ਗਾਲਾਂ ਕੱਢੀਆਂ। ਇੱਥੇ ਵੀ ਇੱਦਾਂ ਸਾਰੇ ਪਾਸੇ ਬਦਮਾਸ਼ੀ ਕਰਦੇ ਆ, ਪੰਜਾਬ 'ਚ ਰਹਿ ਕੇ ਪੰਜਾਬ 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 'ਚ ਹੀ ਬਦਮਾਸ਼ੀ ਕਰਦੇ ਆ। ਦੂਜੇ ਨੰਬਰ ਤੇ ਪੰਜਾਬ 'ਚ ਕਾਨੂੰਨ ਇਹ ਬਿੱਲ ਪਾਸ ਕਰਨਾ ਚਾਹੀਦਾ ਕਿ ਜਿੱਦਾਂ ਉੱਤਰਾਖੰਡ ਦੇ ਵਿੱਚ, ਰਾਜਸਥਾਨ ਦੇ ਵਿੱਚ, ਆਪਣੇ ਉੱਥੇ ਗੁਜਰਾਤ ਦੇ ਵਿੱਚ ਤੇ ਸਾਰੇ ਪਾਸੇ ਕਾਨੂੰਨ ਬਣਿਆ ਬਣਿਆ ਆ, ਹਿਮਾਚਲ ਕਾਨੂੰਨ ਬਣਿਆ ਕਿ ਬਾਹਰਲੀ ਸਟੇਟ ਦਾ ਬੰਦਾ ਜ਼ਮੀਨ ਨਹੀਂ ਲੈ ਸਕਦਾ। ਇੱਥੇ ਜੋ ਆਉਂਦਾ ਕੀ ਉਹ ਪਾੜਿਓ ਆਉਂਦਾ, ਉਹ ਪਤਾ ਨਹੀਂ ਕਤਲ ਕੀ ਕੀਤਾ ਕੀ ਕੀਤਾ ਨਹੀਂ। ਇੱਥੇ ਆ ਕੇ ਕਬਜ਼ੇ ਕੀਤੇ ਹੋ ਆ, ਬੱਕਰਪੁਰ ਦੀਆਂ ਕਹਿੰਦੇ ਕਬਜ਼ੇ ਕੀਤੇ, ਕੁੱਲੀਆਂ ਪਾ ਪਾ ਕੇ ਮਕਾਨ ਬਣਾ ਲਿਓ ਇਹਨਾਂ ਨੇ। ਕੋਈ ਪੁਲਿਸ ਵਾਲੇ ਪੁੱਛ ਗਿੱਛ ਨਹੀਂ ਕਰਦੇ ਇਹਨਾਂ ਨੂੰ, ਕੋਈ ਨਹੀਂ ਕਾਰਵਾਈ ਕਰਦੇ ਇਹਨਾਂ ਤੇ, ਔਰ ਗਲਤੀ ਕਰਦੇ ਕਾਂਡ ਕਰ ਜਾਂਦੇ ਆ। ਉਸ ਤੋਂ ਬਾਅਦ ਇਹ ਆ ਕਿ ਇਹਨਾਂ ਦਾ ਨਾਲ ਹੋਰ ਵੀ ਜਿਹੜੇ ਐਮ ਐਲ ਏ, ਮੰਤਰੀ ਤੰਤਰੀ ਸਾਰੇ ਰਲੇ ਮਿਲਦੇ ਆ। ਇਸ ਕਰਕੇ ਬੈਟਰ ਇਹ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲਾ ਸਮਾਂ ਇਸ ਦਾ ਬਹੁਤ ਖਤਰਨਾਕ ਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ। ਜੇ ਨਹੀਂ ਆ ਤੇ ਇਹਦਾ ਆਉਣ ਵਾਲਾ ਸਮਾਂ ਬਹੁਤ ਭੈੜਾ ਹੋਊਗਾ ਇਹਨਾਂ ਲਈ ਵੀ, ਸਾਡੇ ਲਈ ਵੀ।
Yeah.